ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਸਵੇਰੇ ਫੇਸਬੁੱਕ ਤੇ ਲਾਈਵ ਹੋਏ ਹਾਂ, ਜੋ ਮਸਲਾ ਆਪਾਂ ਤੁਹਾਨੂੰ ਉਦੋਂ ਦੱਸਿਆ ਸੀ ਵੀ ਪੰਜ ਵਜੇ ਇਕੱਠੇ ਹੋਣਾ ਵਾ, ਸੋ ਟਾਈਮ ਤੇ ਆਪਣਾ ਤਕਰੀਬਨ ਸਾਢੇ ਕੁ ਛੇ ਆ। ਇਸ ਟਾਈਮ ਅਸੀਂ ਸਾਰੇ ਹੀ ਜਿੰਨੇ ਵੱਧ ਤੋਂ ਵੱਧ ਹੋ ਰਹੇ ਆ ਇਕੱਠੇ, ਹੋਰ ਵੀ ਹੋ ਜਾਂਗੇ, ਇਕੱਠੇ ਹੁੰਦੇ ਆ। ਮਸਲਾ ਹੈਗਾ ਇੱਕ ਤੇ ਵੱਧਦੀਆਂ ਵਾਰਦਾਤਾਂ ਤੇ। ਸਵੇਰੇ ਵੀ ਆਪਾਂ ਫੇਸਬੁੱਕ ਤੇ ਲਾਈਵ ਹੋ ਕੇ ਦੱਸਿਆ ਸੀ ਵੱਧਦੀਆਂ ਵਾਰਦਾਤਾਂ ਜਿਹੜੀਆਂ ਇਸ ਇਲਾਕੇ 'ਚ ਸਾਡੇ ਬੰਬਾਂ ਵਾਲੇ ਮੋੜ ਤੋਂ ਲੈ ਕੇ ਘੁਮਿਆਰਾਂ ਵਾਲੇ ਮੋੜ ਦੇ ਸੰਧ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕਾਫੀ ਲੁੱਟਾਂ ਖੋਹਾਂ ਨੂੰ ਇਲਜ਼ਾਮ ਦਿੱਤਾ ਗਿਆ ਕੁਛ ਨਸ਼ੇ ਪੱਤੇ ਵਾਲੇ ਵੀਰਾਂ ਦੇ ਤੌਰ ਤੇ। ਬਹੁਤ ਸਾਰੇ ਉਹਨਾਂ ਨੇ ਲੁੱਟਾਂ ਖੋਹਾਂ ਕੀਤੀਆਂ ਤੇ ਇਸ ਮਸਲੇ ਦੇ ਉੱਤੇ ਸਾਰੇ ਹੀ ਮੇਰੇ ਵੀਰ ਬੜੇ ਦਿਨਾਂ ਦੇ ਸੋਚ ਰਹੇ ਸੀ ਕੋਈ ਨਾ ਕੋਈ ਐਕਸ਼ਨ ਲਿਆ ਜਾਵੇ ਤੇ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਕੋਲ ਵੀ ਬੇਨਤੀ ਜਾ ਕੇ ਕੀਤੀ ਜਾਵੇ। ਅੱਗੇ ਬਥੇਰੀਆਂ ਰਿਪੋਰਟਾਂ ਜਿਹੜੀਆਂ ਲਿਖਾ ਚੁੱਕੇ ਆ, ਜਿਨ੍ਹਾਂ ਦਾ ਕੋਈ ਵੀ ਏਡਾ ਜ਼ਿਆਦਾ ਅਸਰ ਨਾ ਤੇ ਸਰਕਾਰ ਨੇ ਕੀਤਾ, ਨਾ ਸਾਡੇ ਪੁਲਿਸ ਮੁਲਾਜ਼ਮਾਂ ਨੇ। ਪੁਲਿਸ ਮੁਲਾਜ਼ਮ ਕਰਨ ਵੀ ਕੀ, ਵੈਸੇ ਗਿਣਤੀ ਦੇ ਵਿੱਚ ਘੱਟ ਹੈ ਪੁਲਿਸ ਮੁਲਾਜ਼ਮ, ਜਿੱਡਾ ਪਿੰਡ ਆ। ਵੈਸੇ ਤੇ ਨੌਕਰੀਆਂ ਦੇ ਨਹੀਂ ਰਹੀ ਸਰਕਾਰ, ਚਾਹੀਦੀਆਂ ਨੌਕਰੀਆਂ। ਬਾਕੀ ਇਹ ਆ ਵੀ ਜਿੰਨਾ ਕੁ ਇੱਥੇ ਚਾਹੀਦਾ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੂੰ ਕਰਨਾ। ਸੋ ਸਾਰੇ ਮੇਰੇ ਵੀਰ ਇਕੱਠੇ ਹੋ ਰਹੇ, ਇਹਨਾਂ ਦੇ ਵਿਚਾਰ ਆਪਾਂ ਸੁਣਾਂਗੇ। ਤੇ ਬਾਕੀ ਤੁਹਾਨੂੰ ਦੱਸੀਏ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਿਆਂ ਦੀ ਸਲਾਹ ਇਹ ਆ ਵੀ ਜਿਹੜਾ ਕੋਈ ਵੱਜ ਜਾਂਦਾ ਸਾਨੂੰ ਮੂੰਹ ਬੱਜੇ ਵਾਲਾ, ਜਿਹੜਾ ਅਣਪਛਾਤਾ, ਜਿਹੜਾ ਸ਼ੱਕੀ ਹਾਲਤ 'ਚ ਮਿਲ ਜਾਂਦਾ, ਉਹਨੂੰ ਬੰਨ੍ਹ ਕੇ ਪਹਿਲਾਂ ਤੇ ਉਹਦਾ ਸੋਧਾ ਵੀ ਲਾ ਲਾਇਆ ਜਾਊਗਾ, ਉਸ ਤੋਂ ਬਾਅਦ ਪੁਲਿਸ ਹਵਾਲੇ ਕੀਤਾ ਜਾਊਗਾ। ਤੇ ਜੇ ਇਹ ਸਾਰੀਆਂ ਬਾਈਕਾਂ ਦਾ ਏਕਾ ਵਾ ਇਸ ਇਲਾਕੇ ਦੇ ਵਿੱਚ, ਜੋ ਹੁਣ ਤੱਕ ਆ ਵਾਰਦਾਤਾਂ ਹੋਈਆਂ, ਇਹ ਤੋਂ ਅਗਾਂਹ ਕੋਈ ਵਾਰਦਾਤ ਜਾਂ ਇਲਜ਼ਾਮ ਦਿੰਦਾ ਕੋਈ ਆਉਂਦਾ ਕਾਬੂ, ਤੇ ਇਹ ਸਾਰੇ ਵੀਰਾਂ ਦਾ ਕਹਿਣਾ ਵੀ ਆਪਾਂ ਇਕੱਠੇ ਹੋ ਕੇ ਇੱਕ ਦੂਜੇ ਨੂੰ ਇੱਕ ਨੰਬਰ ਜਾਰੀ ਕਰੀਏ, ਜਿਹੜਾ ਨੰਬਰ ਸਾਰੇ ਜਿਹਨੂੰ ਫੋਨ ਲਾਇਆ ਜਾਵੇ ਉਸੇ ਵੇਲੇ ਹੀ ਹਾਜ਼ਰ ਹੋ ਜੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ। ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਵੀ ਜਥੇਬੰਦੀ ਦੇ ਆਗੂ ਆਏ ਆ, ਉਗਰਾਹਾਂ ਗਰੁੱਪ, ਸਾਰੇ ਹੀ ਮਤਲਬ ਕਿ ਸਾਰੇ ਜਥੇਬੰਦੀਆਂ ਦੇ ਆਪਣੇ ਆਏ ਆ। ਜੋ ਵੀ ਇਹ ਫੈਸਲਾ ਲੈਣਗੇ ਉਹ ਅਗਲਾ ਇਹਨਾਂ ਦੱਸਿਆ ਜਾਊਗਾ। ਸੋ ਆਪਾਂ ਗੱਲਬਾਤ ਕਰਦੇ ਇੱਥੇ ਬਲਕਾਰ ਸਿੰਘ ਜੀ ਨਾਲ, ਜੋ ਸਭਰਾਵਾਂ ਤੋਂ ਨੇ। ਹਾਂਜੀ ਗੁਰਸਾਹਿਬ ਸਿੰਘ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਸਾਰੀ ਸੰਗਤ ਇਸ ਸੰਬੰਧ ਵਿੱਚ ਇਕੱਠੀ ਹੋਈ ਆ ਕਿ ਜਿਹੜਾ ਚੋਰੀਆਂ ਦੀਆਂ ਵਾਰਦਾਤਾਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ ਵਾ ਸਭਰਾ ਤੋਂ ਲੈ ਕੇ ਕੋਟਬੁੱਢੇ ਰੋਡ ਤਾਈਂ। ਇਹਦੇ ਸੰਬੰਧ ਵਿੱਚ ਸਾਰੇ ਬਾਈਕਾਂ ਵਾਲੇ ਵੀਰ ਇਕੱਠੇ ਹੋਏ ਆ ਕਿ ਇਹਨੂੰ ਰੋਕਿਆ ਜਾਵੇ ਕਿਸੇ ਤਰੀਕੇ ਨਾਲ। ਜੇ ਜਿਹੋ ਵੀ ਕੋਈ ਵੀਰ ਇਸ ਤਰ੍ਹਾਂ ਸਾਨੂੰ ਮੂੰਹ ਵੱਜਾ ਜਾਂ ਉੱਦਾਂ ਵੀ ਸਾਨੂੰ ਵੱਜ ਗਿਆ, ਮਤਲਬ ਸਾਨੂੰ ਦਿਖਿਆ ਵੀ ਵੱਜ ਗਿਆ, ਉਹਨੂੰ ਬਖਸ਼ਿਆ ਨਹੀਂ ਜਾਏਗਾ।
ਠੀਕ ਹੈ ਜੀ। ਹਾਂਜੀ।
ਇਹਨਾਂ ਦਾ ਲੈ ਮੇਰੇ ਨਾਮ ਦਾ।
ਇਸ ਟਾਈਮ ਅਸੀਂ
ਕੋਈ ਗੱਲ ਨਹੀਂ, ਸਵੇਰੇ ਨੂੰ ਦੱਸ ਦੂੰ।
ਥਾਣਾ ਸਭਰਾ ਦੇ ਵਿੱਚ ਸੰਗਤ ਜੋ ਇਕੱਠੀ ਬੰਬਾਂ ਵਾਲੇ ਮੋੜ ਤੇ ਵੱਧ ਰਹੀਆਂ ਵਾਰਦਾਤਾਂ ਦੇ ਮਸਲੇ ਤੇ ਇਕੱਠੀ ਹੋਈ, ਉਹ ਸਾਰੇ ਪਹੁੰਚੇ ਵੀਰ। ਇਸ ਟਾਈਮ ਅਸੀਂ ਪੰਜਾਹ ਦੇ ਕਰੀਬ ਸਿੰਘ ਇੱਥੇ ਪਹੁੰਚੇ ਹਾਂ ਤੇ ਸੋ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਵੱਧ ਤੋਂ ਵੱਧ ਜਿਹੜਾ ਇੱਥੇ ਮੁਲਾਜ਼ਮਾਂ ਦੀ ਭਰਤੀ ਗੌਰਮੈਂਟ ਕਰਕੇ ਸਾਡੇ ਵੀਰਾਂ ਦੀ, ਨਾਲੇ ਤੇ ਨੌਕਰੀਆਂ ਤੋਂ ਜਿਹੜੇ ਬੇਘਰ ਵਾ, ਨੌਕਰੀਆਂ ਨਹੀਂ ਮਿਲ ਰਹੀਆਂ, ਸੋ ਨੌਕਰੀਆਂ ਮਿਲਣ ਉਹਨਾਂ ਨੂੰ। ਤੇ ਜਿੱਦਾਂ ਹੁਣ ਥਾਣਿਆਂ 'ਚ ਵਾਰਦਾਤਾਂ ਵਧੀ ਜਾਂਦੀਆਂ ਤੇ ਮੁਲਾਜ਼ਮਾਂ ਦੀ ਗਿਣਤੀਆਂ ਘਟੀ ਜਾਂਦੀਆਂ ਵਾ। ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਵੱਧ ਤੋਂ ਵੱਧ ਮੁਲਾਜ਼ਮ ਭਰਤੀ ਕਰਕੇ ਤੇ ਥਾਣਿਆਂ ਦੇ ਵਿੱਚ ਭੇਜੇ ਜਾਣ। ਸੋ ਇੱਥੇ ਅਸੀਂ ਪਹੁੰਚੇ ਹਾਂ। ਇਸ ਟਾਈਮ ਸਾਡੇ ਕੋਲ ਵੀਰ ਜਿਹੜੇ ਹਾਜ਼ਰ ਆ, ਉਹਨਾਂ ਨਾਲ ਗੱਲਬਾਤ ਕੀਤੀ ਅਸੀਂ। ਸੋ ਅਸੀਂ ਦੱਸਣਾ ਨਹੀਂ ਗਿਣਤੀ 'ਚ ਕਿੰਨੇ ਹੋ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਸਾਡੀ ਜਿਹੜੀ ਤਰਾਸਦੀ ਆ। ਜੋ ਜਿੰਨੇ ਕੁ ਪਰ ਇੱਥੇ ਹੈਗੇ ਹਾਜ਼ਰ ਆ, ਉਹਨਾਂ ਦਾ ਵੀਰਾਂ ਦਾ ਧੰਨਵਾਦ ਆ ਤੇ ਸੋ ਸੰਗਤ ਦਾ ਵੀ ਧੰਨਵਾਦ ਜਿਹੜੀ ਇੱਥੇ ਪਹੁੰਚੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।